ਆ ਇੱਥੇ ਨਹੀਂ ਉੱਠਣਾ।
ਹਾਂਜੀ ਹਾਂਜੀ, ਇੱਥੇ ਲਾਣੇ ਜੀ।
ਹੈ, ਲਿਆਓ ਲਿਆਓ।
ਆਹੋ, ਇੱਥੇ ਲਾਣੇ ਜੀ। ਤੁਸੀਂ ਥੱਲੇ ਹੋ ਨਾ ਇੱਕ ਮਿੰਟ।
ਆ ਲੈ ਵੀ ਬੰਨੋ, ਆ ਬੰਨੋ, ਆ ਲੋ, ਆ ਲੋ। ਹਾਂ, ਇਹਨਾਂ ਨੂੰ ਬੰਨੋ। ਆ ਜਾਓ, ਆਓ ਆਓ। ਹਾਂ,
ਇਹ ਰੱਸੀ ਰਹਿ ਗਈ ਇੱਕ। ਉਹ ਯਾਰ, ਰੱਸੀ ਸਾਹ ਸਾਹ ਨਾ ਬੰਨੋ।
ਅਗਲਾ ਅਗਲਾ ਜਾਲਾ ਵਸਾਓ। ਲੋਕੀ ਮੱਛੀਆਂ ਫੜਨ ਲਈ ਜਾਲ ਵਸਾਉਂਦੇ, ਅਸੀਂ ਜਾਨ ਬਚਾਉਣ ਲਈ ਜਾਲ ਵਸਾਉਣ ਦੇ ਆ। ਹੈਂ, ਚਲੋ, ਇਹ ਇੱਕ ਵਜੇ ਤੱਕ ਦੋ ਘੰਟੇ 'ਚ ਆਪਾਂ ਪਾਰ ਪਹੁੰਚਣਾ।
ਠੀਕ ਹੈ ਜੀ।
ਠੀਕ ਹੈ, ਬੋਰੀਆਂ ਸਾਹਮਣੇ ਤੁਹਾਡੀ ਡਿਊਟੀ।
ਠੀਕ ਹੈ ਜੀ।
ਤੇ ਹਾਂ, ਲਿਓ।
ਇੱਧਰ ਵੀ ਲਿਆ ਬੋਰੀਆਂ ਥੋੜੀਆਂ ਪਿੱਛੋਂ।
ਹੈਂ,
ਮੰਤਰੀ ਸਾਹਿਬ ਨੇ ਲਈ ਹੈ।
ਚਲੋ, ਆ ਦਿਓ ਇਹਨਾਂ ਨੂੰ, ਦਿਓ।
ਆਉਣ ਦੋ, ਆਉਣ ਦੋ ਅੱਗੇ।
ਆ ਲਓ,
ਭਾਜੀ, ਇੱਧਰ ਵੀ ਲਿਆਈ ਜਾਓ ਯਾਰ।
ਆਓ ਵੀ, ਪੁਰਾਣੇ ਮੂਡ ਚ ਆ ਜਾਈਏ ਨਾ।
ਠੀਕ ਹੈ, ਲੱਗਣਾ।
ਸੱਠ ਸੱਠ ਸੱਠ।
ਆਉਣ ਦੋ, ਆਉਣ ਦੋ, ਆਉਣ ਦੋ, ਅੱਗੇ ਆਉਣ ਦੋ।
ਨਹੀਂ
ਡਬਲ ਭਾਈ, ਡਬਲ ਆਂਦਾ ਫਿਰ ਇੱਧਰ ਲੱਗੇ ਫੇਰ ਹੀ ਉੱਧਰ ਜਾਏਗਾ। ਰੱਸੀ ਫਿਰ ਮਿਲਣੀ ਨਹੀਂ ਆਪਣੀ।
ਨਹੀਂ, ਇਹ ਦੋ ਲਾਈਨਾਂ ਨਹੀਂ ਖੜਨੀਆਂ ਅੱਗੇ।
ਨਹੀਂ, ਹਲੇ ਪੈਨ ਨੂੰ ਮਾਲ ਲੈ।
ਹੈਂ,
ਪੈਨ ਨੂੰ ਇਦਾਂ ਨਹੀਂ ਮਿਲਣਾ।
ਆਓ ਕੁਲਵੰਤ।
ਅੱਗੇ ਆ ਦੋ ਅੱਗੇ।
ਇੱਕ ਨਾ ਉਹਨੂੰ ਫੋਨ ਲਾ ਰੋਗਨ ਨੂੰ।
ਅੱਛਾ ਜੀ।
ਵੀ ਇੱਕ ਉਹ ਤੇ ਫੋਨ ਕਰੋ ਐਸਐਮਓ ਨੋਟ ਜਮ ਸਿੰਘ ਨੂੰ।
ਅੱਛਾ ਜੀ।
ਵੀ ਸਕੋਲ ਵਾਲਾ ਜਗਦੀਸ਼ ਆ ਰਿਹਾ, ਉਹਨਾਂ ਦਾ ਮੈਡੀਕਲ ਬਣਾਓ। ਆਂਦੇ ਆ, ਚਾਹ ਪਿਓ, ਬੁਰਾਈ ਮਨ ਕਰੋ। ਬਾਕੀ ਆ ਜਾਓ, ਅ, ਪਿੱਛੇ ਆ ਜਾਓ। ਬਾਕੀ ਜੇ ਇੱਥੇ ਇੱਥੇ ਸ- ਯਾਰ ਜੋਗੋ, ਇੱਥੇ ਸਿਰਫ ਪੀਲੀਆਂ ਸ਼ਰਟਾਂ ਵਾਲੇ ਰਹਿਣ।
ਲਿਓ ਬੋਰੂ ਭਾਈ।
ਚਲੋ, ਆ ਇਹ ਆਪਣਾ ਇਹਨੂੰ ਬੰਨਣਾ ਹੁਣ। ਹੋਰ ਬਸ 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 ਹੈ।
ਚਲੋ ਬੰਨੋ ਵੀ ਬੰਨੋ। ਆ ਚਾਹੀਦੀ ਹੈ। ਚਲੋ ਪਰੇ ਹੋਵੋ, ਪਰੇ ਹੋ, ਪਰੇ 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 ਹੋ, ਪਰੇ ਗੁਰੂਆ ਪਰੇ। ਹੈਂ, ਕਰੋ ਕਰੋ ਕਰੋ। ਉਧਰ ਪਿੱਛੋਂ ਤੋਂ ਬੋਰੀਆਂ ਭਰ ਭਰ ਕੇ ਦੇਈ ਜਾਓ। ਦਿਓ ਦਿਓ, ਬੰਨੋ ਬੰਨੋ। ਅਗਲਾ ਵਸਾਓ ਬਈ। ਤੂੰ ਨਾ
ਤੁਹਾਡੇ ਨਾਲ ਜ਼ਿਆਦਾ ਮਾਰ ਕਰਦੇ ਨੇ ਇਹ ਬੰਦੇ।
ਪਿੱਛੇ ਨਹੀਂ ਆਈ ਪਤਾ ਯਾਰ।
ਬੰਨ ਲੈਣ ਦੋ।
ਐਸਡੀਓ ਕਿੱਥੇ ਆ ਯਾਰ? ਮੇਰੀ ਇੱਕ ਸਲਾਹ ਆ, ਇਹ ਜੇ ਭਾਰ ਪਿਆ ਤੇ ਡਿੱਗ ਜੂਗੀ ਤੁਹਾਡੀ ਇਹ।
ਨਹੀਂ ਸਰ, ਹੁਣ ਆਪਾਂ ਅੱਗੇ ਨੂੰ ਚੱਲਾਂਗੇ ਜਿੱਦਾਂ ਆਪਾਂ ਨਹੀਂ, ਇੱਕ ਲਾ ਲਾਂਗੇ ਸਰ ਬਸ।
ਇਥੋਂ ਨਹੀਂ, ਇਹ ਨਾ ਨਾ ਲਾਈਏ ਫਿਰ,
ਇੱਕ ਲਾ ਲਓ।
ਆਪਣੀ ਜਗ੍ਹਾ ਬਣ ਜੂ ਸਰ ਖੜਨ ਲਈ।
ਮਤਲਬ ਭਾਰ ਪਿਆ ਤੇ ਡਿੱਗ ਜਾਣੀ ਹੈ ਨਾ।
ਨਹੀਂ, ਇੱਕ ਲੱਗ ਜਾਣੀ।
ਇਹ ਤਾਂ ਸਰ ਬਾਬਾ ਸਪੋਰਟ ਨੂੰ ਆਉਣੀ। ਹੁਣ ਆਪਾਂ ਕੰਮ ਇੱਥੇ ਹੀ ਕਰਾਂਗੇ ਸਰ, ਇੱਕ ਸੈਂਟਰ ਤੋਂ ਉੱਥੇ ਹੀ ਚੱਲਾਂਗੇ।
ਚਲੋ ਲਾਓ ਲਾਓ, ਲਿਆਓ ਵੀ ਲਿਆਓ ਬੋਰੀਆਂ। ਫਸਾਤੀ ਹੈ ਆ ਬੰਨ ਯਾਰ।
ਬੋਰੀਆਂ ਤੇ ਲਿਆ ਕੇ ਇੱਥੇ ਰਖਾ।
ਮੰਤਰੀ ਸਾਹਿਬ, ਬੰਨ ਲੈਣ
ਬੋਰੀਆਂ ਇੱਧਰ ਰੱਖੋ, ਇੱਧਰ ਰੱਖ ਲਾਗੇ ਬੋਰੀਆਂ ਰੱਖੋ, ਉਨੀ ਦੇਰ ਲਾਗੇ ਰੱਖੋ ਬੋਰੀਆਂ।
ਹਾਂ, ਉਧਰ ਚਲੋ, ਉਹਦੇ ਨਾਲ ਬੰਨ, ਉਹਦੇ ਨਾਲ, ਉਹਦੇ ਨਾਲ ਬੰਨ। ਚਲੋ ਇਹਦੇ ਉੱਪਰ ਰੱਖੋ, ਇਹਦੇ ਉੱਪਰ ਰੱਖੋ ਇੱਕ। ਲਿਆਓ ਲਿਆਓ, ਛੱਡੋ ਛੱਡੋ ਛੱਡੋ, ਛੱਡ ਦਿਓ, ਛੱਡ ਦਿਓ। ਚਲੋ ਲਿਆਓ ਵੀ ਮੁੰਡਿਓ, ਛੋਟੋ ਵੀ
ਸਿਰਾ ਦਾ ਪੱਧਰਾ। ਇੱਕ ਮਿੰਟ ਜੀ, ਇੱਕ ਮਿੰਟ। ਛੁੱਟੀਏ ਛੁੱਟੀਏ
ਫੜਾ ਦਿਓ, ਫੜਾ ਦਿਓ। ਓਏ ਇਧਰ ਆ ਜਾਓ।
ਛੁੱਟੀਏ। ਜਿਨ੍ਹਾਂ ਨੂੰ ਤਾਰੀ ਜਾਂਦੀ ਉਹ ਜਾਣ, ਬਾਕੀ ਇੱਧਰ ਰਹਿਣ।
ਚਲੋ ਲਿਆਓ ਬੋਰੀਆਂ। ਛੋਟੋ ਯਾਰ, ਛੋਟੋ
ਹੁਣ ਪਤਾ ਕੀ ਭਾਜੀ, ਚੱਲ ਇੱਧਰ ਉਧਰ ਰਿਸਕ ਹੋਏ ਨਾ ਅੱਗੇ ਜਾਣ।
ਦਿਓ ਬੋਰੀ।
ਛੰਡ ਕਰਾ ਲਈ।
ਸ਼ਮਸ਼ੀਰ ਇੱਧਰ ਆ ਜਾਓ।
ਜਗਦੀਪ ਨਾਲ ਗੱਲ ਹੋ ਗਈ ਆ, ਸਾਹਿਬ ਨਾਲ ਗੱਲ ਹੋ ਗਈ, ਰੋਕਣਾ ਕਰਾ ਦੀ। ਠੀਕ ਹੈ, ਮੈਂ ਕਰਦਾ ਫੋਨ, ਇੱਕ ਮਿੰਟ। ਆਹ ਦੇਖੋ ਢਾਹ ਦੀ, ਦੇਖੋ ਸਰ ਢਾਹ ਸਾਹਿਬ ਜੀ।
ਹੈਂ
ਕਹਿੰਦਾ ਇੱਧਰ ਹੋ ਜਾਓ,
ਯਾਰ, ਮੈਂ ਕਹਿ ਰਿਹਾ
ਤੇਜ਼ ਆ ਕਹਿੰਦੇ।
ਇੱਕ ਇੱਕ ਨਾ, ਹੈਲੋ,
ਬੰਨ ਲਈ ਬੂਟੇ ਨਾਲ ਲੱਗੇ ਨਾਲ ਬੂਟੇ ਨਾਲ ਬੰਨ ਲਈ ਗਏ ਨੇ।
ਹੈ ਹਾਂ, ਚੱਲ ਲਾ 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 ਲਾ। ਉਹ ਯਾਰ ਕਰ ਤੁਸੀਂ।
ਆ ਪੈਰਾਂ 'ਚ ਹੁਣ, ਪੈਰਾਂ 'ਚ।
ਪੈਰਾਂ ਸੁੱਟ ਰੱਸੀ ਬਾਹਰ ਆ।
ਤੂੰ ਮੈਂ ਕਹਿ ਰਿਹਾ ਇੱਧਰ ਆ ਜਾਓ ਯਾਰ, ਆ ਜਾਓ ਯਾਰ, ਆ ਜਾਓ ਯਾਰ। ਕੀ ਯਾਰ, ਇਹਨਾਂ ਨੂੰ ਭੇਜੋ ਯਾਰ। ਹੈਲੋ ਰਾਜੂ ਯਾਰ, ਤੂੰ ਸਮਝ ਨਹੀਂ ਆਉਂਦੀ ਯਾਰ, ਮੈਂ ਕਹਿਣ ਡਿਆ ਇੱਧਰ ਆ ਜਾਓ।
ਮੈਂ ਭਰ ਕੇ ਉੱਤੇ ਬੱਲੀਆਂ ਦੇ ਇਕੱਠੇ ਕਰੇਟ ਬੰਨ ਕੇ ਨਾ ਜੀ ਪੰਜਾਹ ਗੱਟਿਆਂ ਦਾ, ਉਹ ਫਿਰ ਟਿੱਪ ਕਰਿਆ ਕਰਾਂਗੇ, ਫਿਰ ਹਿਲਦਾ ਨਹੀਂ।
ਹਾਂ। ਅੱਛਾ। ਚਲੋ।
ਇੱਕ ਵਾਰੀ ਇਦਾਂ।
ਉੱਥੇ ਨਾ ਨਾ ਸਟਾਈ ਉਹ ਬੇਕਾਰ ਚ।
ਹਾਂਜੀ, ਨਹੀਂ ਨਹੀਂ ਸਰ, ਬਸ ਇਧਰ ਨੂੰ ਐਂ।
ਇੱਧਰ ਭੇਜੋ ਨਰੇਸ਼, ਅੱਠ ਅੱਠ ਦਸ ਬੋਰੀਆਂ ਇੱਧਰ ਭੇਜੋ। ਰਵੀ, ਰ- ਰਵੀ, ਬੋਰੀਆਂ ਵਸਾ ਕੇ ਅੱਗੇ ਜਾਣਾ, ਆਪ ਨਹੀਂ ਜਾਣਾ। ਦਲਦਲ ਹੈ ਹੈਂ? ਅੱਗੇ ਭੇਜੋ, ਪੰਜ ਸੱਤ ਬੋਰੀਆਂ ਨਾ ਅੱਗੇ ਭੇਜ ਦਿਓ ਇੱਧਰ ਇੱਧਰ। ਚਲੋ ਸਾਰੇ ਚਲੋ। ਸਰ ਹੁਣ ਲਿਆਓ, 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 ਸਾਰਿਆਂ ਲਿਆਓ, ਲਿਆਓ। ਹੈ ਇਹਨਾਂ ਉਹ ਇਹਨਾਂ ਨੂੰ ਇਹ ਦਿੱਕਤ ਆ ਰਹੀ ਹੈ ਨਾ ਇਹਨਾਂ ਨੂੰ। ਹਾਂ, ਠੀਕ ਹੈ।
ਇਹ ਸਾਰੇ ਪਿੱਛੇ ਛੁੱਟੇ ਕਿਤੇ।